ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਈਆ, ਜ਼ਿਲਾ ਬਠਿੰਡਾ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਪੰਜਾਬ ਵਾਲੀ jersey ਦਿਖਾਉਣੀ ਹੈ, ਤਾਜ਼ੀ ਸੂਈ ਹੈ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੀ। ਨੰਬਰ ਮੈਂ ਬਾਈ ਹੋਣਾ ਦਾ ਸਕਰੀਨ ਦੇ ਉੱਪਰ ਚਲਾ ਦਿੰਦਾ। ਹਾਂਜੀ ਦੋਸਤੋ, ਇਹ ਵੈੜ ਦੂਜਾ ਸੂਆ ਸੂਈ ਹੈ, ਛੇ ਦਿਨ ਵੀਰ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਤੇ ਵੀਹ ਲੀਟਰ ਵੀਰ ਕਹਿੰਦਾ ਦੁੱਧ ਜਿਹੜਾ ਥੱਲੇ ਉਰੇ ਤਿਆਰ ਆ। ਆ ਦੇਖ ਸਕਦੇ ਆ ਦੋਸਤੋ ਥਣਾਂ ਦੀ ਕੁਆਲਿਟੀ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਆ ਚੈੱਕ ਕਰ ਸਕਦੇ ਆ ਦੋਸਤੋ ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ, ਚੰਗਾ ਹਵਾਨਾ ਤਿਆਰ ਕੀਤਾ ਹੋਇਆ jersey ਵੈੜ ਨੇ। ਆ ਦੇਖ ਸਕਦੇ ਆ। ਤੇ ਮੂੰਹ ਵੀਰ ਕਹਿੰਦਾ ਛੇ ਦੰਦ ਆ ਇਹ। ਆ ਦੇਖ ਸਕਦੇ ਆ ਫਿਰ ਦੁਬਾਰਾ ਤੋਂ ਦੋਸਤੋ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਆ ਦੇਖ ਸਕਦੇ ਆ ਦੋਸਤੋ। ਤੇ ਬਾਈ ਕਹਿੰਦਾ ਇਹਦਾ ਪ੍ਰਾਈਸ ਜਿਹੜਾ ਫੋਨ ਉੱਪਰ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ।